ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਜੋ ਕਿ ਇਹ ਮੰਤਰ ਹੈ ਧਨ ਪਾਉਣ ਦਾ, ਮੁਫ਼ਤ ਦਾ ਧੰਨ ਪਾਉਣ ਦਾ ਸਬਰ ਮੰਤਰ ਹੈ। ਜੋ ਇਸ ਨੂੰ ਪੜ੍ਹੇਗਾ ਉਸ ਨੂੰ ਜ਼ਰੂਰ ਹੀ ਮੁਫ਼ਤ ਦਾ ਧੰਨ ਜ਼ਰੂਰ ਮਿਲੂਗਾ। ਕਿਸੇ ਵੀ ਰੂਪ ਵਿੱਚ ਮਿਲ ਸਕਦਾ ਹੈ, ਲਾਟਰੀ, ਸੱਟਾ, ਕਿਸੇ ਵੀ ਰੂਪ ਵਿੱਚ ਉਸ ਨੂੰ ਮਿਲ ਸਕਦਾ ਹੈ, ਪਰ ਮਿਲੂਗਾ ਜ਼ਰੂਰ। ਇਸ ਦੀ ਵਿਧੀ ਵੀ ਬਹੁਤ ਆਸਾਨ ਹੈ, ਜੋ ਕਰਨਾ ਚਾਹੇ ਉਹ ਕਰ ਸਕਦਾ ਹੈ, ਕਿਉਂਕਿ ਇਹ ਬਹੁਤ ਤਕੜਾ ਅਤੇ ਸ਼ਕਤੀਸ਼ਾਲੀ ਮੰਤਰ ਹੈ, ਪਾਵਰਫੁਲ ਮੰਤਰ ਹੈ। ਜੋ ਵੀ ਇਸ ਨੂੰ ਪੜ੍ਹਦਾ ਹੈ ਤਾਂ ਉਸ ਨੂੰ ਇਸ ਦਾ ਫਲ ਜ਼ਰੂਰ ਮਿਲਦਾ ਹੈ। ਗੱਲ ਬਸ ਇੰਨੀ ਹੈ ਕਿ ਵਿਸ਼ਵਾਸ ਅਤੇ ਯਕੀਨ ਬਣਾ ਕੇ ਇਸ ਨੂੰ ਪੜ੍ਹਿਓ। ਜਿੰਨਾ ਟਾਈਮ ਤੁਹਾਡਾ ਯਕੀਨ ਨਹੀਂ ਬਣੂਗਾ, ਓਨਾ ਟਾਈਮ ਕੋਈ ਵੀ ਮੰਤਰ, ਕੋਈ ਵੀ ਕਲਮਾ, ਕੋਈ ਵੀ ਪਾਠ, ਕੋਈ ਵੀ ਸ਼ਬਦ ਕੰਮ ਨਹੀਂ ਕਰੇਗਾ। ਸਭ ਤੋਂ ਪਹਿਲਾਂ ਇਹੀ ਹੈ ਕਿ ਤੁਸੀਂ ਆਪਣਾ ਵਿਸ਼ਵਾਸ ਅਤੇ ਯਕੀਨ ਜ਼ਰੂਰ ਬਣਾਓ, ਉਸ ਮੰਤਰ 'ਤੇ ਬਣਾਓ, ਉਸ ਦੇ ਵਿੱਚ ਜੋ ਦੇਵੀ ਦੇਵਤੇ, ਪੀਰ ਫਕੀਰ, ਅੱਲਾ ਵਲੀ ਦਾ ਨਾਂ ਆਉਂਦਾ ਹੈ ਉਸ 'ਤੇ ਬਣਾਓ। ਕਿਉਂਕਿ ਜਿੰਨਾ ਟਾਈਮ ਅਸੀਂ ਉਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਬਣਾਉਂਦੇ, ਯਕੀਨ ਨਹੀਂ ਕਰਦੇ, ਓਨਾ ਟਾਈਮ ਸਾਨੂੰ ਸਫਲਤਾ ਨਹੀਂ ਮਿਲਦੀ ਹੈ। ਕਈ ਵੀਰ ਤਾਂ ਇਸ ਤਰ੍ਹਾਂ ਵੀ ਦੇਖੇ ਜਾਂਦੇ ਹਨ ਜੋ ਯੂਟਿਊਬ ਦੇ ਉੱਪਰੋਂ ਮੰਤਰ ਡਾਊਨਲੋਡ ਕਰ ਲੈਂਦੇ ਹਨ ਜਾਂ ਸਕਰੀਨਸ਼ੋਟ ਲੈ ਲੈਂਦੇ ਹਨ ਅਤੇ ਬਾਅਦ ਵਿੱਚ ਉਸ ਨੂੰ ਪੜ੍ਹਨ ਵੇਲੇ ਇਹ ਕਹਿੰਦੇ ਹਨ, ਅਸੀਂ ਸੱਤ ਦਿਨ ਪੜ੍ਹਾਂਗੇ, ਪੜ੍ਹ ਕੇ ਦੇਖਦੇ ਹਾਂ ਕਿ ਸਾਨੂੰ ਕੁਛ ਹੁੰਦਾ ਹੈ ਕਿ ਨਹੀਂ ਹੁੰਦਾ ਹੈ। ਇਹ ਉਹ ਲੋਕ ਹੁੰਦੇ ਹਨ ਜੋ ਬਿਨਾਂ ਗੁਰੂ ਤੋਂ ਹੁੰਦੇ ਹਨ, ਜੋ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਕਰਦੇ, ਇੱਕ ਅਜਮਾਉਣ ਦੀ ਖਾਤਰ ਉਸ ਨੂੰ ਪੜ੍ਹਦੇ ਹਨ ਤਾਂ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ। ਜੇ ਕੋਈ ਸਰੀਰਕ ਬਿਮਾਰੀ ਦੀ ਖਾਤਰ ਪੜ੍ਹਦੇ ਹਨ, ਨਾ ਤਾਂ ਇਹਨਾਂ ਨੂੰ ਉਸ ਬਿਮਾਰੀ ਤੋਂ ਸ਼ਿਫਾ ਮਿਲਦੀ ਹੈ। ਜੇ ਘਰ ਦੇ ਹੋਰ ਕਿਸੇ ਕੰਮ ਦੀ ਖਾਤਰ ਪੜ੍ਹਦੇ ਹਨ, ਨਾ ਇਹਨਾਂ ਦਾ ਕੋਈ ਉਹ ਕੰਮ ਬਣਦਾ ਹੈ। ਉਹ ਲੋਕ ਕਹਿੰਦੇ ਹਨ ਕਿ ਅਸੀਂ ਯਾਰ ਪੜ੍ਹ ਕੇ ਦੇਖ ਲਿਆ, ਸਾਡਾ ਕੋਈ ਕੰਮ ਨਹੀਂ ਹੋਇਆ। ਕਾਰਨ ਇਹੀ ਹੈ ਕੰਮ ਨਾ ਹੋਣ ਦਾ ਕਿ ਉਹ ਯਕੀਨ ਨਹੀਂ ਰੱਖਦੇ, ਉਹ ਇੱਕ ਅਜਮਾਇਸ਼ ਦੀ ਤੌਰ 'ਤੇ ਪੜ੍ਹਦੇ ਹਨ। ਕਦੇ ਵੀ ਮੰਤਰ, ਕਲਾਮ, ਜਾਪ, ਪਾਠ ਅਜਮਾਇਸ਼ ਦੀ ਖਾਤਰ ਨਹੀਂ ਪੜ੍ਹਨਾ ਚਾਹੀਦਾ, ਸਗੋਂ ਕਿ ਉਸ ਦੇ ਉੱਪਰ ਯਕੀਨ ਕਰੋ, ਪਰਮਾਤਮਾ 'ਤੇ ਯਕੀਨ ਰੱਖ ਕੇ ਉਸ ਪਾਠ ਕਲਮੇ ਨੂੰ ਪੜ੍ਹੋ। ਜਦੋਂ ਤੁਸੀਂ ਪਰਮਾਤਮਾ 'ਤੇ ਯਕੀਨ ਰੱਖ ਕੇ ਉਸ ਪਾਠ ਕਲਮੇ ਨੂੰ ਪੜ੍ਹੋਗੇ ਤਾਂ ਤੁਹਾਨੂੰ ਜ਼ਰੂਰ ਹੀ ਉਹ ਵਰ ਦੇਵੇਗਾ। ਨੰਬਰ ਦੋ 'ਤੇ ਇਹ ਹੁੰਦਾ ਹੈ, ਕਈਆਂ ਕੋਲੇ ਉਸ ਦੀ ਵਿਧੀ ਨਹੀਂ ਹੁੰਦੀ, ਉਸ ਕਲਮੇ ਪਾਠ ਦੀ ਸਹੀ ਵਿਧੀ ਨਹੀਂ ਹੁੰਦੀ, ਜਿਸ ਕਾਰਨ ਉਹ ਪਾਠ ਕਲਮਾ ਕੰਮ ਨਹੀਂ ਕਰਦਾ ਹੈ। ਕਿਉਂਕਿ ਪਾਠ ਕਲਮੇ ਦੀ ਖਾਤਰ ਉਸ ਦੀ ਵਿਧੀ ਵੀ ਸਹੀ ਹੋਣੀ ਚਾਹੀਦੀ ਹੈ। ਇਸ ਲਈ ਵੀ ਅਸੀਂ ਕਹਿੰਦੇ ਹਾਂ ਕਿ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਅਸੀਂ ਆਪਣੇ ਚੈਨਲ 'ਤੇ ਵੀਡੀਓ ਅਪਲੋਡ ਕਰਦੇ ਹਾਂ, ਇਸ ਦੀ ਪੂਰੀ ਵਿਧੀ ਤੁਹਾਨੂੰ ਦੱਸਦੇ ਹਾਂ, ਉਸ ਵਿਧੀ ਦੇ ਅਨੁਸਾਰ ਤੁਸੀਂ ਇਸ ਕੰਮ ਨੂੰ ਕਰੋਗੇ ਤਾਂ ਤੁਹਾਨੂੰ ਜ਼ਰੂਰ ਹੀ ਇਸ ਦਾ ਫਲ ਮਿਲੇਗਾ ਅਤੇ ਤੁਹਾਡੇ ਵਿਗੜੇ ਹੋਏ ਕੰਮ ਜ਼ਰੂਰ ਬਣਨਗੇ। ਜੋ ਅੱਜ ਅਸੀਂ ਇਹ ਮੰਤਰ ਲੈ ਕੇ ਆਏ ਹਾਂ, ਇਹ ਬਹੁਤ ਤਕੜਾ ਮੰਤਰ ਹੈ। ਜੋ ਵੀ ਇਸ 'ਤੇ ਵਿਸ਼ਵਾਸ ਯਕੀਨ ਰੱਖ ਕੇ ਇਸ ਮੰਤਰ ਨੂੰ ਪੜ੍ਹੂਗਾ ਤਾਂ ਉਸ ਦਾ ਕੰਮ ਜ਼ਰੂਰ ਹੋਊਗਾ। ਹੁਣ ਇਸ ਦੀ ਵਿਧੀ ਸੁਣ ਲਵੋ। ਜੇ ਤੁਸੀਂ ਇਹਨੂੰ ਬਰੇ ਦਿਨ ਦਿਨ ਪੜ੍ਹੋਗੇ, ਜਿਵੇਂ ਕਿ ਦੀਵਾਲੀ ਹੋਈ, ਹੋਲੀ, ਲੋਹੜੀ, ਇਹਨਾਂ ਦਿਨਾਂ 'ਚ ਪੜ੍ਹੋਗੇ ਜਾਂ ਕਿਸੇ ਸੂਰਜ ਗ੍ਰਹਿਣ ਜਾਂ ਚੰਦਰ ਗ੍ਰਹਿਣ ਵਿੱਚ ਪੜ੍ਹੋਗੇ ਤਾਂ ਬਹੁਤ ਹੀ ਜਲਦੀ ਸਿੱਧ ਹੋ ਜਾਂਦਾ ਹੈ। ਸਿਰਫ ਇੱਕ ਸੌ ਅੱਠ ਵਾਰ ਪੜ੍ਹਨਾ ਹੈ। ਇੱਕ ਸੌ ਅੱਠ ਵਾਰ ਪੜ੍ਹਨ ਨਾਲ ਹੀ ਇਹ ਸਿੱਧ ਹੋ ਜਾਂਦਾ ਹੈ। ਇੰਨਾ ਤਕੜਾ ਸਬਰ ਮੰਤਰ ਹੈ। ਉਹ ਤਾਂ ਇਹ ਸਿੱਧ ਹੀ ਹੁੰਦੇ ਹਨ, ਪਰ ਇੱਕ ਵਾਰ ਜ਼ਰੂਰ ਪੜ੍ਹਨਾ ਹੈ। ਜੋ ਬਿਨਾਂ ਦਿਨਾਂ ਤੋਂ ਪੜ੍ਹੇਗਾ ਉਹ ਗਿਆਰਾਂ ਦਿਨ ਦੀ ਪੜ੍ਹਾਈ ਕਰੇਗਾ, ਇੱਕ ਸੌ ਅੱਠ ਵਾਰ ਪੜ੍ਹੇਗਾ ਅਤੇ ਉਹੀ ਸ਼ਾਮ ਦੇ ਟਾਈਮ ਨੌ ਵਜੇ ਤੋਂ ਬਾਅਦ ਵਿੱਚ ਪੜ੍ਹੇਗਾ। ਪੜ੍ਹਨ ਦੇ ਵਿੱਚ ਡਰ ਵੀ ਲੱਗੇਗਾ। ਜੋ ਰਾਤ ਨੂੰ ਇਸ ਨੂੰ ਗਿਆਰਾਂ ਦਿਨ ਦਾ ਸਿਲਾ ਕਰਦੇ ਹਨ, ਪੜ੍ਹਾਈ ਕਰਨਗੇ ਤਾਂ ਉਹਨਾਂ ਨੂੰ ਡਰ ਵੀ ਲੱਗੇਗਾ ਅਤੇ ਮਜ਼ਬੂਤ ਦਿਲ ਵਾਲੇ ਹੀ ਇਸ ਪਾਠ ਨੂੰ ਕਰਨ, ਉਹਨਾਂ ਨੂੰ ਜ਼ਰੂਰ ਹੀ ਇਸ ਪਾਠ ਦੇ ਵਿੱਚੋਂ ਸਫਲਤਾ ਮਿਲੇਗੀ। ਇਸ ਪਾਠ ਨਾਲ ਪੜ੍ਹਨ ਤੋਂ ਬਾਅਦ ਵਿੱਚ ਇਸ ਦੀ ਵਿਧੀ ਵੀ ਬਹੁਤ ਆਸਾਨ ਹੈ ਇਸ ਨੂੰ ਵਰਤਣ ਦੀ, ਤਾਂ ਇਹ ਪੂਰਾ ਹੀ ਕੰਮ ਕਰੇਗਾ। ਜੇ ਕੋਈ ਚੀਜ਼ ਜਿਸ ਨੂੰ ਕੋਈ ਚੀਜ਼ ਪਸੰਦ ਆਉਂਦੀ ਹੈ ਬਾਹਰ, ਜਿਵੇਂ ਕਿ ਤੁਸੀਂ ਸਾਧਨ ਲੈਣਾ ਹੈ, ਕੋਈ ਗੱਡੀ ਪਸੰਦ ਆ ਜਾਂਦੀ ਹੈ ਜਾਂ ਕੋਈ ਟਰੈਕਟਰ ਪਸੰਦ ਆਉਂਦਾ ਹੈ ਜਾਂ ਕੋਈ ਮੋਟਰਸਾਈਕਲ ਆਉਂਦਾ ਹੈ, ਤੁਹਾਨੂੰ ਨਹੀਂ ਮਿਲ ਰਿਹਾ, ਤੁਸੀਂ ਇਸ ਨੂੰ ਪਾ ਉੱਥੇ ਜਾ ਕੇ ਦੇਖਣ ਦੇ ਬਹਾਨੇ ਜਾ ਕੇ ਕੋਲ ਖੜ੍ਹ ਕੇ ਉੱਪਰ ਹੱਥ ਧਰ ਕੇ ਸਿਰਫ ਇੱਕ ਵਾਰ ਇਸ ਪਾਠ ਨੂੰ ਪੜ੍ਹਾਓ ਤਾਂ ਤੁਹਾਨੂੰ ਉਹ ਚੀਜ਼ ਕਿਸੇ ਨਾ ਕਿਸੇ ਵਿਧੀ ਰਾਹੀਂ ਤੁਹਾਨੂੰ ਮਿਲ ਜਾਵੇਗੀ। ਜੇ ਤੁਹਾਡਾ ਸੌਦਾ ਨਹੀਂ ਹੁੰਦਾ ਹੈ ਤਾਂ ਸੌਦਾ ਹੋ ਜਾਵੇਗਾ, ਤਾਂ ਤੁਹਾਨੂੰ ਜ਼ਰੂਰ ਮਿਲੇਗੀ। ਨੰਬਰ ਦੋ 'ਤੇ ਜੇ ਤੁਸੀਂ ਕੋਈ ਲਾਟਰੀ ਦੀ ਟਿਕਟ ਖਰੀਦਦੇ ਹੋ ਤਾਂ ਤੁਹਾਨੂੰ ਇਹ ਚਾਹੀਦਾ ਹੈ ਕਿ ਤੁਹਾਡੀ ਲੋਟਰੀ ਲੱਗੇ, ਤਾਂ ਤੁਸੀਂ ਰਾਤ ਨੂੰ ਇਸ ਨੂੰ ਸਿੱਧ ਕਰਨ ਤੋਂ ਬਾਅਦ ਵਿੱਚ ਗਿਆਰਾਂ ਵਾਰ ਪੜ੍ਹ ਕੇ ਇਕੱਲਿਆਂ ਨੇ ਸੌਂ ਜਾਣਾ ਹੈ। ਇਕੱਲਾ ਇੱਕ ਮੰਜਾ ਡਾਹੋ ਅਤੇ ਉਸ ਦੇ ਉੱਪਰ ਆਪਣਾ ਬਿਸਤਰਾ ਕਰਕੇ ਆਰਾਮ ਨਾਲ ਸੌਂ ਜਾਣਾ ਹੈ ਇਸ ਪਾਠ ਨੂੰ ਗਿਆਰਾਂ ਵਾਰ ਪੜ੍ਹ ਕੇ, ਤਾਂ ਰਾਤ ਨੂੰ ਤੁਹਾਨੂੰ ਸੁਪਨੇ ਦੇ ਵਿੱਚ ਉਹ ਲਾਟਰੀ ਦਾ ਨੰਬਰ ਜ਼ਰੂਰ ਦਿਖਾਈ ਦੇਵੇਗਾ। ਜੇ ਪਹਿਲੇ ਦਿਨ ਦਿਖਾਈ ਨਹੀਂ ਦਿੱਤਾ ਤਾਂ ਦੂਸਰੇ ਦਿਨ ਕਰੋ, ਦੂਸਰੇ ਦਿਨ ਨਹੀਂ ਤਾਂ ਤੀਸਰੇ ਦਿਨ ਕਰੋ। ਹੱਦ ਇਸ ਦੀ ਪੰਜ ਦਿਨ ਦੀ ਹੁੰਦੀ ਹੈ। ਪੰਜਵੇਂ ਦਿਨ ਤਾਂ ਤੁਹਾਨੂੰ ਹਰ ਹਾਲ ਵਿੱਚ ਹੀ ਉਹ ਨੰਬਰ ਦਿਖਾਈ ਦੇਵੇਗਾ ਅਤੇ ਤੁਸੀਂ ਉਸ ਨੰਬਰ ਦੀ ਲਾਟਰੀ ਲਵੋ ਤਾਂ ਤੁਹਾਨੂੰ ਜ਼ਰੂਰ ਹੀ ਉਹ ਲਾਟਰੀ ਲੱਗੇਗੀ। ਇਹ ਇਸ ਤਰ੍ਹਾਂ ਦਾ ਮੰਤਰ ਹੈ ਕਿ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਹਾਨੂੰ ਧਨ ਕਿੱਥੋਂ ਮਿਲ ਜਾਵੇਗਾ। ਹੁਣ ਅਸੀਂ ਤੁਹਾਨੂੰ ਉਹ ਮੰਤਰ ਪੜ੍ਹ ਕੇ ਸੁਣਾ ਦਿੰਦੇ ਹਾਂ ਅਤੇ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਪਰ ਵੀ ਤੁਹਾਨੂੰ ਲਿਖਿਆ ਹੋਇਆ ਉਹ ਨਜ਼ਰ ਆ ਜਾਵੇਗਾ। ਵਿਧੀ ਵੀ ਤੁਹਾਨੂੰ ਦੱਸ ਦਿੱਤੀ ਹੈ ਅਤੇ ਹੁਣ ਤੁਸੀਂ ਸੁਣ ਲਵੋ ਉਹ ਮੰਤਰ। ਓਮ ਨਮੋ ਕਾਲੋ ਚੌਸਠ ਜੋਗਨੀ ਹਕਾਲੋ ਬਾਵਣਾ ਵੀਰ ਕਾਰਤਿਕ ਅਰਜਨ ਵੀਰ ਬੁਲਾਓ। ਅਗੇ ਚੌਸਠ ਵੀਰ ਜਲ ਬਾਂਦੇ ਬਲ ਬਾਂਦੇ ਅਸਮਾਨ ਆਕਾਸ਼ ਬਾਂਦੇ ਪਵਨ ਬਾਂਦੇ ਤੀਨ ਦੇਸ਼ ਕੀ ਵਿਦਿਆ ਬਾਂਦੇ। ਉੱਤਰ ਤੋਂ ਅਰਜਨ ਰਾ ਅਰਜੁਨ ਰਾਜਾ, ਦਕਸ਼ਣ ਤੋਂ ਕਾਰਤਿਕ ਬਰਾਜੇ, ਅਸਮਾਨ ਲਉ ਵੀਰ ਗਾਜੇ, ਨੀਚੇ ਚੌਸਠ ਜੋਗਨੀ ਬਿਰਾਜੇ। ਪੀਤੋ ਪਾਸ ਚਲੇ ਆਵੇ, ਸਪਨ ਭੈਰੋ ਰਾਸੀ ਉਡਾਵੇ। ਇੱਕ ਬੰਦ ਅਸਮਾਨ ਮੇ ਲਗਾਏ, ਦੂਸਰਾ ਬੰਦ ਰਾਸੀ ਘਰ ਮੇ ਲਾਏ। ਇਹ ਹੈ ਉਹ ਮੰਤਰ ਜੋ ਤੁਸੀਂ ਪੜ੍ਹਨਾ ਹੈ।
ਪੜ੍ਹਿਓ, ਇਸ ਨੂੰ ਵਿਸ਼ਵਾਸ ਨਾਲ, ਯਕੀਨ ਨਾਲ ਪੜ੍ਹਿਓ, ਤਾਂ ਜ਼ਰੂਰ ਹੀ ਤੁਹਾਨੂੰ ਇਸ ਦਾ ਫਲ ਮਿਲੇਗਾ ਅਤੇ ਤੁਹਾਡੀ ਗਰੀਬੀ ਜ਼ਰੂਰ ਦੂਰ ਹੋਵੇਗੀ। ਅਸੀਂ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ Sabri Roohani ilaj ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਦਾ ਬਟਨ ਦਬਾ ਲਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਅਤੇ ਹੁਣ ਸਾਨੂੰ ਦਿਓ ਇਜਾਜ਼ਤ।